ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਨਵ ਸਰਕਾਰੀਆ ਤੇ ਮੈਂ ਤੁਹਾਡੇ ਰੂਬਰੂ ਹੋਇਆ ਜੀ ਪੰਜਾਬ ਟੀਵੀ ਦੇ ਮਾਧਿਅਮ ਰਾਹੀਂ। ਦੋਸਤੋ, ਤੁਹਾਡੇ ਲਈ ਲੈ ਕੇ ਆ ਰਿਹਾ ਪੋਡਕਾਸਟ ਪ੍ਰੋਗਰਾਮ ਗੱਲ ਤੇ ਹੱਲ। ਦੋਸਤੋ, ਵੱਖ-ਵੱਖ ਵਿਸ਼ਿਆਂ ਦੇ ਉੱਤੇ ਜਿਹੜੀ ਆ ਤੁਹਾਡੇ ਨਾਲ ਗੱਲਬਾਤ ਕਰਿਆ ਕਰਾਂਗੇ ਤੇ ਤੁਹਾਡੇ ਨਾਲ ਜੁੜਿਆ ਕਰਾਂਗੇ, ਸਮਾਜਿਕ ਮਸਲਿਆਂ ਦੇ ਉੱਤੇ, ਪ੍ਰਾਪਰਟੀ ਨੂੰ ਲੈ ਕੇ ਔਰ ਹੋਰ ਵੀ ਜਿਹੜੀ ਕਾਫੀ ਸਾਰੇ ਜਿਹੜੇ ਵਿਸ਼ੇ ਆ ਜਿਹੜੇ ਅਜੇ ਤੱਕ ਛੂਹੇ ਨਹੀਂ ਗਏ, ਉਹਨਾਂ ਦੇ ਉੱਤੇ ਜਿਹੜੀਆਂ ਗੱਲਾਂ ਬਾਤਾਂ ਕਰਾਂਗੇ ਤੇ ਹਰ ਕਿੱਤੇ ਦੇ ਮਾਹਰ, ਹਰ ਮਸਲੇ ਦੇ ਮਾਹਰ, ਉਹਨਾਂ ਦੇ ਕੋਲੋਂ ਰਾਏ ਲੈ ਕੇ ਮਸਲਿਆਂ ਦੇ ਉੱਤੇ ਗੱਲਾਂ ਬਾਤਾਂ ਕਰਾਂਗੇ, ਘਰੇਲੂ ਗੱਲਾਂ ਕਰਾਂਗੇ ਆਪਾਂ। ਸੋ ਕਾਫੀ ਸਾਰੀਆਂ ਗੱਲਾਂ ਬਾਤਾਂ ਲੈ ਕੇ ਮੈਂ ਤੁਹਾਡੇ ਲਈ ਪ੍ਰੋਗਰਾਮ ਲੈ ਕੇ ਆ ਰਿਹਾ ਗੱਲ ਤੇ ਹੱਲ। ਸੋ ਤੁਸੀਂ ਜਿਹੜੀਆਂ ਗੱਲਾਂ ਜਿਹੜੀਆਂ ਸੁਜੈਸਟ ਕਰਨੀਆਂ ਨੇ ਤੇ ਮੇਰੀ ਕੋਸ਼ਿਸ਼ ਹੋਊਗੀ ਉਹਨਾਂ ਦੇ ਹੱਲ ਲੱਭ ਕੇ ਉਸ ਮਸਲੇ ਦੇ ਜਿਹੜੇ ਐਕਸਪਰਟ ਆ ਉਹਨਾਂ ਦੇ ਨਾਲ ਗੱਲਬਾਤ ਕਰਕੇ ਤੁਹਾਡੇ ਇੱਥੇ ਰੂਬਰੂ ਕਰਵਾਵਾਂਗਾ ਤੇ ਵੀਕਲੀ ਜਿਹੜੇ ਆ ਪ੍ਰੋਗਰਾਮ ਤੁਹਾਡੇ ਲਈ ਗੱਲ ਤੇ ਹੱਲ ਮੈਂ ਲੈ ਕੇ ਆ ਰਿਹਾ। ਤੁਹਾਡੇ ਤੋਂ ਹਮੇਸ਼ਾ ਦੀ ਤਰ੍ਹਾਂ ਪਿਆਰ ਦੀ ਆਸ ਕਰਦਾ ਵਾਂ ਤੇ ਇਹੋ ਹੀ ਮੈਂ ਅਰਦਾਸ ਕਰਦਾ ਕਿ ਤੁਸੀਂ ਵੀ ਸਾਰੇ ਜਣੇ ਖੁਸ਼ ਰਹੋ ਤੇ ਸਾਨੂੰ ਜਿਹੜਾ ਵਾ ਪਿਆਰ ਮੁਹੱਬਤ ਦਿੰਦੇ ਰਹੋ ਤੇ ਜੁੜੇ ਰਹੋ। ਸੋ ਪ੍ਰੋਗਰਾਮ ਗੱਲ ਤੇ ਹੱਲ, ਪੰਜਾਬ ਟੀਵੀ। ਸਤਿ ਸ਼੍ਰੀ ਅਕਾਲ।